ਹਾਂਜੀ, ਸਵਾਗਤ ਹੈ ਇੱਕ ਵਾਰ ਫੇਰ ਤੁਹਾਡਾ ਤੁਹਾਡੇ ਆਪਣੇ ਇਸ ਐਜੂਕੇਸ਼ਨਲ YouTube channel ਤੇ। ਤਾਂ ਜਿਵੇਂ ਕਿ ਪਿਆਰੇ ਵਿਦਿਆਰਥੀ ਤੁਸੀਂ ਦੇਖ ਹੀ ਰਹੇ ਹੋਗੇ, ਅੱਜ ਦਾ ਇਹ ਪੱਤਰ ਹੈਗਾ, ਇਹ ਲੈਟਰ ਅੱਜ ਦਾ ਹੈਗਾ। ਤਾਂ 8ਵੀਂ, 5ਵੀਂ, 8ਵੀਂ, 10ਵੀਂ ਤੇ 12ਵੀਂ ਜਮਾਤ ਦੀ ਜਿਹੜੀ ਪ੍ਰੀ ਬੋਰਡ ਟਰਮ ਪ੍ਰੀਖਿਆ 2 ਹੈਗੀ, ਉਹਦੀ datesheet ਆ ਗਈ ਹੈ ਵੀ। ਦੇਖੋ, 5ਵੀਂ, 8ਵੀਂ, 10ਵੀਂ, 12ਵੀਂ ਜਮਾਤ ਲਈ ਪ੍ਰੀ ਬੋਰਡ ਟਰਮ ਪ੍ਰੀਖਿਆ 2 ਦੀ datesheet. ਤਾਂ ਇਹਦੇ ਵਿੱਚ ਜਿਹੜੇ ਤੁਹਾਡੇ ਪੇਪਰ ਹੈ ਵੀ, ਉਹ ਸਿਰਫ ਬੋਰਡ ਕਲਾਸਾਂ ਦੇ ਹੋਣਗੇ, ਠੀਕ ਹੈ। ਨਾਨ ਬੋਰਡ ਕਲਾਸਾਂ ਦੇ ਅਗਰ ਸਕੂਲ ਚ ਆਉਣ ਤਾਂ ਉਹ ਲੈ ਸਕਦੇ ਹੈਗੇ। ਤਾਂ datesheet ਨੋਟ ਕਰ ਲਿਓ ਵੀ। ਪੰਜਵੀਂ ਜਮਾਤ ਦੇ ਜਿਹੜੇ ਪੇਪਰ ਹੈਗੇ, ਉਹ 22 ਜਨਵਰੀ ਤੋਂ ਸਟਾਰਟ ਨੇ ਤੇ 8ਵੀਂ, 10ਵੀਂ ਤੇ 12ਵੀਂ ਦੇ ਜਿਹੜੇ ਪੇਪਰ ਨੇ, ਉਹ 16 ਜਨਵਰੀ ਤੋਂ ਸਟਾਰਟ ਨੇ, ਠੀਕ। ਤਾਂ ਪਹਿਲਾਂ ਆਪਾਂ ਪੰਜਵੀਂ ਦੀ ਗੱਲ ਕਰਦੇ ਆਂਗੇ। ਤਾਂ 22 ਜਨਵਰੀ ਨੂੰ ਦਿਨ ਵੀਰਵਾਰ ਨੂੰ ਹਿੰਦੀ ਦਾ ਪੇਪਰ ਹੈ ਪੰਜਵੀਂ ਦਾ। 23 ਜਨਵਰੀ ਨੂੰ ਵਾਤਾਵਰਨ ਸਿੱਖਿਆ ਦਾ ਹੈਗਾ। 24 ਜਨਵਰੀ ਨੂੰ ਅੰਗਰੇਜ਼ੀ ਦਾ ਹੈ। 28 ਜਨਵਰੀ ਨੂੰ ਹਿਸਾਬ ਗਣਿਤ ਦਾ ਹੈ ਤੇ 29 ਜਨਵਰੀ ਨੂੰ ਪੰਜਾਬੀ ਦਾ। ਇਸ ਤਰੀਕੇ ਨਾਲ 8ਵੀਂ ਦੀ ਜੇ ਗੱਲ ਕਰੀਏ ਵੀ ਆਪਾਂ, ਤਾਂ 26 ਜਨਵਰੀ ਨੂੰ ਉਹਨਾਂ ਦਾ ਪਹਿਲਾ ਪੇਪਰ ਅੰਗਰੇਜ਼ੀ ਦਾ ਹੈ। ਅਗਲਾ 17 ਨੂੰ ਚੋਣਵਾਂ ਵਿਸ਼ਾ ਜਿਹੜਾ ਵੀ ਉਹਨਾਂ ਕੋਲ ਹੋਏਗਾ, ਡਰਾਇੰਗ ਜਾਂ ਜੋ ਵੀ ਉਹਨਾਂ ਕੋਲ ਹੋਏਗਾ, ਖੇਤੀਬਾੜੀ। 19 ਜਨਵਰੀ ਨੂੰ ਹਿੰਦੀ ਦਾ, 20 ਜਨਵਰੀ ਨੂੰ ਗਣਿਤ ਦਾ, 22 ਜਨਵਰੀ ਨੂੰ ਵਿਗਿਆਨ, 23 ਜਨਵਰੀ ਨੂੰ ਪੰਜਾਬੀ, 24 ਨੂੰ ਸਰੀਰਕ ਸਿੱਖਿਆ, 28 ਨੂੰ ਸਮਾਜਿਕ ਸਿੱਖਿਆ ਤੇ 29 ਨੂੰ ਕੰਪਿਊਟਰ ਸਾਇੰਸ ਦਾ। ਇਸ ਤਰੀਕੇ ਨਾਲ 10ਵੀਂ ਦੀ ਜੇਕਰ ਗੱਲ ਕਰੀਏ ਵੀ, ਤਾਂ 16 ਜਨਵਰੀ ਨੂੰ ਉਹਨਾਂ ਦਾ ਪੇਪਰ ਅੰਗਰੇਜ਼ੀ ਦਾ, 17 ਨੂੰ ਕੰਪਿਊਟਰ ਸਾਇੰਸ ਦਾ, 19 ਤਰੀਕ ਨੂੰ ਪੰਜਾਬੀ ਬੀ ਦਾ, 20 ਨੂੰ ਗਣਿਤ ਦਾ, 22 ਤਰੀਕ ਨੂੰ ਸਮਾਜਿਕ ਸਿੱਖਿਆ ਦਾ, 23 ਜਨਵਰੀ ਦਿਨ ਸ਼ੁੱਕਰਵਾਰ ਹਿੰਦੀ ਦਾ, 24 ਜਨਵਰੀ ਨੂੰ ਪੰਜਾਬੀ ਏ ਦਾ, 28 ਜਨਵਰੀ ਨੂੰ ਵਿਗਿਆਨ ਦਾ, 29 ਜਨਵਰੀ ਨੂੰ ਉਹਨਾਂ ਦਾ ਜੋ ਵੀ ਸਰੀਰਕ ਸਿੱਖਿਆ ਜਾਂ ਜੋ ਵੀ NSQF ਦਾ ਉਹਨਾਂ ਕੋਲ ਵਿਸ਼ਾ ਹੈਗਾ, ਉਹਦਾ ਪੇਪਰ ਹੋਏਗਾ। ਇਸ ਤੋਂ ਬਾਅਦ ਆਪਾਂ 12ਵੀਂ ਦੀ ਗੱਲ ਕਰੀਏ ਵੀ, ਤਾਂ 16 ਜਨਵਰੀ ਨੂੰ ਉਹਨਾਂ ਦਾ ਜੋਗ੍ਰਾਫੀ ਜਾਂ ਵੀ ਫਿਰ ਉਹਨਾਂ ਕੋਲ ਚੋਣਵਾਂ ਵਿਸ਼ਾ ਹੈਗਾ ਉਹਦਾ ਹੈਗਾ। ਪੰਜਾਬੀ ਜਨਰਲ ਦਾ ਹੋਏਗਾ 17 ਜਨਵਰੀ ਨੂੰ। 19 ਜਨਵਰੀ ਨੂੰ ਅੰਗਰੇਜ਼ੀ ਲਾਜ਼ਮੀ, ਅੰਗਰੇਜ਼ੀ ਜਨਰਲ ਦਾ ਹੋਏਗਾ, ਇੰਗਲਿਸ਼ ਜਨਰਲ। ਇਸ ਤੋਂ ਬਾਅਦ 20 ਜਨਵਰੀ ਨੂੰ ਫਿਜ਼ਿਕਸ, ਹਿਸਟਰੀ, ਅਕਾਊਂਟੈਂਸੀ ਜਾਂ ਚੋਣਵਾਂ ਵਿਸ਼ਾ ਉਹਨਾਂ ਕੋਲ ਹੋਰ ਹੋਏਗਾ। 22 ਜਨਵਰੀ ਨੂੰ ਕੈਮਿਸਟਰੀ, ਇਕਨੋਮਿਕਸ ਤੇ ਚੋਣਵਾਂ ਵਿਸ਼ਾ, 23 ਜਨਵਰੀ ਨੂੰ ਵਾਤਾਵਰਨ ਸਿੱਖਿਆ, 24 ਜਨਵਰੀ ਨੂੰ ਕੰਪਿਊਟਰ ਸਾਇੰਸ, 28 ਜਨਵਰੀ ਨੂੰ ਗਣਿਤ ਜਾਂ ਫਿਰ ਚੋਣਵਾਂ ਵਿਸ਼ਾ, 29 ਜਨਵਰੀ ਨੂੰ ਪੰਜਾਬੀ, ਹਿੰਦੀ, ਅੰਗਰੇਜ਼ੀ ਚੋਣਵੀਂ, ਜੋ ਵੀ ਉਹਨਾਂ ਕੋਲ ਇਲੈਕਟਿਵ ਵਿਸ਼ਾ ਹੈਗਾ ਲੈਂਗੁਏਜ ਵਾਲਾ, ਠੀਕ। ਇਸ ਤੋਂ ਬਾਅਦ 30 ਜਨਵਰੀ ਨੂੰ ਸ਼ੁੱਕਰਵਾਰ ਨੂੰ ਬਾਇਓਲੋਜੀ, ਬਿਜ਼ਨਸ ਸਟੱਡੀ, ਰਾਜਨੀਤੀ ਸ਼ਾਸਤਰ ਜਾਂ ਫਿਰ ਚੋਣਵਾਂ ਵਿਸ਼ਾ ਜੋ ਵੀ ਉਹਨਾਂ ਕੋਲ ਹੈ। ਹੁਣ ਇਹਦੇ ਵਿੱਚ ਕੁਝ ਹਦਾਇਤਾਂ ਨੇ ਵੀ। ਹਦਾਇਤਾਂ ਇਹ ਨੇ ਵੀ ਜਿਹੜੀ datesheet ਹੈਗੀ, ਜਿਵੇਂ ਬਾਕੀ ਵੋਕੇਸ਼ਨਲ ਹੋ ਗਏ, ਉਹਨਾਂ ਦੀ ਸਕੂਲ ਆਪ ਬਣਾਉਣਗੇ। ਦੂਸਰਾ ਵੀ ਜਿਹੜੇ ਪ੍ਰੀ ਬੋਰਡ ਪੇਪਰ ਨੇ, ਇਹ ਪੂਰੇ ਸਿਲੇਬਸ ਦੇ ਵਿੱਚ ਹੋਣਗੇ ਪਿਆਰੇ ਵਿਦਿਆਰਥੀਓ, ਜਿੰਨਾ ਤੁਹਾਡਾ ਹੁਣ ਪੂਰਾ ਸਿਲੇਬਸ ਹੈ ਉਹਨਾਂ ਦੇ ਹੋਣਗੇ। ਤੇ ਇਹ ਪ੍ਰੀਖਿਆਵਾਂ ਕੇਵਲ ਬੋਰਡ ਜਮਾਤਾਂ ਦੀਆਂ ਲਈਆਂ ਜਾਣਗੀਆਂ। ਪੰਜਵੀਂ ਜਮਾਤ ਦੇ ਜਿਹੜੇ ਬੋਰਡ ਦਾ ਪ੍ਰਸ਼ਨ ਪੱਤਰ ਨੇ, ਉੱਪਰੋਂ ਆਉਣਗੇ, ਮਤਲਬ ਬੋਰਡ ਆਫਿਸ ਵੱਲੋਂ ਆਉਣਗੇ। 8ਵੀਂ, 10ਵੀਂ, 12ਵੀਂ ਦੇ ਜਿਹੜੇ ਪ੍ਰਸ਼ਨ ਪੱਤਰ ਨੇ, ਉਹ ਤੁਹਾਡੇ ਅਧਿਆਪਕ ਸਾਹਿਬਾਨ ਹੀ ਤਿਆਰ ਕਰਨਗੇ, ਠੀਕ ਹੈ। ਪੂਰੇ 3 ਘੰਟੇ ਦਾ ਪੇਪਰ ਹੋਏਗਾ।
ਠੀਕ। ਤੇ ਬਕਾਇਦਾ ਇਹਨਾਂ ਦਾ ਜਿਹੜਾ ਕਹਿ ਸਕਦੇ ਹਾਂ ਕਿ ਰਿਕਾਰਡ ਹੈ, ਉਹ ਰੱਖਿਆ ਜਾਏਗਾ, ਠੀਕ ਹੈ। ਤੇ ਇਹ ਪੇਪਰਾਂ ਨੂੰ ਚੈੱਕ ਕਰਨ ਦੇ ਲਈ ਜਿਹੜੀਆਂ ਟੀਮਾਂ ਨੇ, ਉਹ ਵੀ ਸਕੂਲਾਂ ਦੇ ਵਿੱਚ ਆਉਣਗੀਆਂ। ਇਹ ਸੀਸੀ ਦੇ ਜਿਹੜੇ ਅੰਕ ਨੇ, ਠੀਕ ਹੈ, ਉਹ ਵੀ ਇਹਨਾਂ ਪੇਪਰਾਂ ਦੇ ਆਧਾਰ 'ਤੇ ਭਰੇ ਜਾਣੇ ਹੈਗੇ। ਇਸ ਕਰਕੇ ਸਾਰੇ ਜਿਹੜੇ ਵਿਦਿਆਰਥੀ ਹੈਗੇ, ਉਹ ਇਹਨਾਂ ਪ੍ਰੀ ਬੋਰਡ ਪੇਪਰਾਂ ਦੀ ਆਪਣੀ ਤਿਆਰੀ ਕਰੋ ਬੇਟਾ, ਤਾਂ ਜੋ ਆਪਾਂ ਇਹਨਾਂ ਦੇ ਵਿੱਚੋਂ ਵਧੀਆ ਅੰਕ ਲਿਜਾ ਸਕੀਏ, ਠੀਕ ਹੈ ਬੇਟਾ। ਤਾਂ ਦੁਬਾਰਾ ਫੇਰ ਤੁਸੀਂ datesheet ਨੋਟ ਕਰ ਲਿਓ ਆਪਣੀ ਜਮਾਤ ਦੇ ਅਨੁਸਾਰ, ਅਗਰ ਕੋਈ ਰਹਿ ਗਿਆ ਹੋਏਗਾ ਤਾਂ ਆਪਣੀ ਤਿਆਰੀ ਕਰੋ ਪੇਪਰਾਂ ਦੀ। ਓਕੇ ਬੇਟਾ, thank you.